ਅਪਰੇਸ਼ਨ ਦੌਰਾਨ ਕਿੰਨੀ ਮਾਤਰਾ ਵਿੱਚ ਇਹ, ਅ, ਜਿਹੜੀ ਹੈ ਲਾਹਨ ਫੜੀ ਗਈ ਸਰ?
ਅੱਜ ਥਾਣਾ ਸਦਰ ਦੇ ਪਿੰਡ ਝੁੱਗੇ ਨਿਹੰਗਾ ਵਿਖੇ ਰੇਡ ਕੀਤਾ ਗਿਆ ਐਕਸਾਈਜ਼ ਔਰ ਸਾਡੇ ਡਿਸਟ੍ਰਿਕਟ ਫਿਰੋਜ਼ਪੁਰ ਦੀ ਪੁਲਿਸ ਵੱਲੋਂ, ਜਿੱਥੇ ਉੱਥੇ ਵੱਖ-ਵੱਖ ਜਿਹੜੇ ਕੋਰਡਨ ਕਰਕੇ ਸਰਚ ਕੀਤੀ ਗਈ ਤਾਂ ਸਾਨੂੰ ਕਰੀਬ ਪੰਜ ਹਜ਼ਾਰ ਲੀਟਰ ਦੇ ਜਿਹੜੀ ਲਾਹਨ ਸੀਗੀ ਉਹ ਬਰਾਮਦ ਹੋਈ, ਜਿੱਥੇ ਇਮੀਡੀਏਟਲੀ ਐਕਸਾਈਜ਼ ਡਿਪਾਰਟਮੈਂਟ ਜੋ ਸਾਡੇ ਨਾਲ ਸੀ, ਜੁਆਇੰਟ ਆਪਰੇਸ਼ਨ ਸੀ, ਉਹ ਡਿਸਟਰੋਏ ਕੀਤੀ ਗਈ। ਇਸ ਤੋਂ ਇਲਾਵਾ ਇੱਕ ਸੌ ਲੀਟਰ ਇਲਿਸਿਟ ਲਿਕਰ ਸੀ ਜਿਹਦਾ ਕਿ ਪਰਚਾ ਦਿੱਤਾ ਗਿਆ। ਇਸ ਤਰੀਕੇ ਨਾਲ ਅਸੀਂ ਕੁੱਲ ਪੰਜ ਪਰਚੇ ਉੱਥੇ ਦਰਜ ਕੀਤੇ ਤੇ ਪੰਜ ਹਜ਼ਾਰ ਲੀਟਰ ਲਾਹਨ ਡਿਸਟਰੋਏ ਕੀਤੀ ਤੇ ਸੌ ਬੋਤਲਾਂ ਇਲਿਸਿਟ ਲਿਕਰ ਦਾ ਪਰਚਾ ਦਿੱਤਾ।
ਸਰ, ਇਹ ਕੀ ਉੱਥੇ ਕੋਈ ਭੱਠੀਆਂ ਵੀ ਚੱਲਦੀਆਂ, ਦੱਸਿਆ ਜਾ ਰਿਹਾ ਹੈ ਕਿ ਵੀ ਆਨਲਾਈਨ ਕੰਮ ਚੱਲ ਰਿਹਾ ਸੀ ਸਰ?
ਆਨਲਾਈਨ ਵਾਲਾ ਕੰਮ ਸਾਡੇ ਹਜੇ ਬਿਲਕੁਲ ਨੋਟਿਸ 'ਚ ਨਹੀਂ ਆਇਆ। ਇਹ ਗੱਲ ਪੱਕੀ ਹੈ ਕਿ ਉੱਥੇ ਦਰਿਆ ਦਾ ਏਰੀਆ, ਜਿਹੜੇ ਲੋਕ ਹੈ ਇਹ ਪਿੰਡ ਆ ਦਰਿਆ ਦੇ ਬੰਨ੍ਹ ਦੇ ਨੇੜੇ ਆ, ਇਹ ਲੋਕ ਗਾਹੇ ਬਗਾਹੇ ਕੰਮ ਕਰਦੇ ਆ। ਸਾਡਾ ਨਿਰੰਤਰ ਇਹਨਾਂ ਤੇ ਚੈੱਕ ਹੈ ਤੇ ਅੱਗੇ ਵੀ ਅਸੀਂ ਪਰਚੇ ਦਿੱਤੇ। ਅੱਜ ਤੋਂ ਲਾਸਟ ਵੀਕ ਵੀ ਇਹਦੇ ਨਾਲ ਇੱਕ ਹੋਰ ਪਿੰਡ ਆ, ਉੱਥੇ ਰੇਡ ਕਰਕੇ ਪਰਚੇ ਦਿੱਤੇ ਸੀ। ਅੱਜ ਸਾਡਾ ਇੱਥੋਂ ਦਾ ਆਪਰੇਸ਼ਨ ਦਾ ਸੀਗਾ ਇਹ ਪ੍ਰੋਗਰਾਮ।
ਸਰ, ਇਹ ਜਿਹੜੀ ਲਾਹਨ ਸੀ ਦਰਿਆ ਦੇ ਅੰਦਰ, ਇਹ ਲੋਕ ਉਹਨੂੰ ਮੈਨੂਫੈਕਚਰ ਕਰਦੇ ਸੀ ਜਾਂ ਬਾਹਰ ਕਰਦੇ ਸੀ ਕਿਤੇ?
ਇਹ ਇਹ ਪਿੰਡਾਂ ਦੇ ਵਿੱਚ ਜਿਵੇਂ ਘਰ ਦੇ ਵਿੱਚ ਡਿੱਗੀ ਬਣਾ ਲੈਂਦੇ ਆ ਇਹ, ਠੀਕ ਹੈ, ਜਨਰਲੀ, ਤੇ ਉਹਦੇ ਵਿੱਚ ਹੀ ਇਹ ਲੁਕ ਛਿਪ ਕੇ ਕਰਦੇ ਆ।
ਕੱਲ੍ਹ ਐਸਐਸਪੀ ਫਿਰੋਜ਼ਪੁਰ ਜੀ ਨੇ ਇੱਕ ਸਾਡੀ ਜੁਆਇੰਟ ਮੀਟਿੰਗ ਲਈ, ਜਿਹਦੇ ਵਿੱਚ ਪੁਲਿਸ ਤੇ ਐਕਸਾਈਜ਼ ਡਿਪਾਰਟਮੈਂਟ ਨੂੰ ਰੈਗੂਲਰਲੀ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਜਿੱਥੇ ਵੀ ਇਲਿਸਿਟ ਲਿਕਰ ਦੀ ਡਿਸਟਿਲੇਸ਼ਨ ਹੁੰਦੀ ਹੈ, ਉੱਥੇ ਰੇਡਸ ਕਰਨ ਲਈ ਅ, ਸਾਨੂੰ ਸਭ ਨੂੰ ਡਾਇਰੈਕਸ਼ਨਸ ਹੋਈਆਂ। ਇਸ ਤੋਂ ਪਹਿਲਾਂ ਵੀ ਅਸੀਂ ਪ- ਪੰਜਾਬ ਪੁਲਿਸ ਤੇ ਐਕਸਾਈਜ਼ ਡਿਪਾਰਟਮੈਂਟ ਫਿਰੋਜ਼ਪੁਰ ਦੇ ਵਿੱਚ ਰੈਗੂਲਰਲੀ ਇਹ ਕੰਮ ਜਿਹੜਾ ਇਲਿਸਿਟ ਡਿਸਟਿਲੇਸ਼ਨ ਨੂੰ ਕਰਬ ਕਰਨ ਲਈ ਅਸੀਂ ਅ, ਨਿਰੰਤਰ ਕੰਮ ਕਰਦੇ ਰਹਿੰਦੇ ਹਾਂ। ਅ, ਅੱਜ ਅਸੀਂ ਸਵੇਰ ਜਦੋਂ ਦੋਨੋਂ ਅਸੀਂ ਡਿਪਾਰਟਮੈਂਟਸ ਨੇ ਮਿਲ ਕੇ ਸਵੇਰੇ ਛੇ ਵਜੇ ਅਸੀਂ ਰੇਡ ਕੀਤਾ, ਜਿਹਦੇ 'ਚ ਅਸੀਂ ਤਕਰੀਬਨ ਪੰਜ ਹਜ਼ਾਰ ਲੀਟਰ ਇ- ਜਿਹੜੀ ਲਾਹਨ ਹੈ ਉਹਨੂੰ ਡਿਸਟਰੋਏ ਕੀਤਾ। ਆਲਮੋਸਟ ਸੌ ਲੀਟਰ ਜਿਹੜੀ ਸਾਡੇ ਕੋਲੇ ਇਲਿਸਿਟ ਲਿਕਰ ਹੈ ਉਹ ਬਰਾਮਦ ਹੋਈ ਹੈ, ਉਹਨੂੰ ਵੀ ਨਸ਼ਟ ਕੀਤਾ। ਪੰਜ ਪਰਚੇ ਵੀ ਦਰਜ ਕੀਤੇ ਗਏ ਹੈ। ਸਾਡੀ ਤੁਹਾਡੇ ਥਰੂ ਲੋਕਾਂ ਨੂੰ ਇਹ ਅਪੀਲ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਨਜਾਇਜ਼ ਸ਼ਰਾਬ ਡਿਸਟਿਲ ਕੀਤੀ ਜਾਂਦੀ ਹੈ, ਬਿਲਕੁਲ ਗੰਦਾ ਪਾਣੀ ਉਹਦੇ 'ਚ ਯੂਜ਼ ਕੀਤਾ ਜਾਂਦਾ ਹੈ, ਕੈਮੀਕਲਸ ਯੂਜ਼ ਕੀਤੇ ਜਾਂਦੇ ਹੈ ਤੇ ਇਸ ਸ਼ਰਾਬ ਨੂੰ ਬਿਲਕੁਲ ਵੀ ਕੰਜ਼ਿਊਮ ਨਾ ਕੀਤਾ ਜਾਵੇ। ਜਿੱਥੋਂ ਤੱਕ ਇਹ ਸ਼ਰਾਬ ਦੀ ਕੰਜ਼ੰਪਸ਼ਨ ਹੈ, ਪਿੱਛੇ ਮਜੀਠਾ ਦੇ ਵਿੱਚ ਕੁਝ ਟ੍ਰੈਜੇਡੀ ਹੋਈ ਹੈ ਜਿਹਦੇ 'ਚ ਅ, ਨਿਰਦੋਸ਼ ਲੋਕ ਮਾਰੇ ਗਏ ਹੈ। ਸੋ ਫਿਰੋਜ਼ਪੁਰ ਦੇ ਲੋਕਾਂ ਨੂੰ ਇਹ ਪੁਰਜ਼ੋਰ ਅਪੀਲ ਹੈ ਸਾਡੇ ਦੋਨਾਂ ਡਿਪਾਰਟਮੈਂਟਸ ਵੱਲੋਂ ਕਿ ਇਹਨਾਂ ਨਜਾਇਜ਼ ਹੱਥਾਂ 'ਚੋਂ ਸ਼ਰਾਬ ਨਾ ਖਰੀਦੀ ਜਾਵੇ ਤੇ ਬਿਲਕੁਲ ਵੀ ਇਹਨੂੰ ਕੰਜ਼ਿਊਮ ਨਾ ਕੀਤਾ ਜਾਵੇ।
ਸਰ, ਜਿਵੇਂ ਤੁਹਾਡੇ ਵੱਲੋਂ ਕਿਹਾ ਗਿਆ ਕਿ ਕੈਮੀਕਲਸ ਉਸ ਵਿੱਚ ਹੈ, ਕੋਈ ਕੈਮੀਕਲਸ ਵੀ ਸਰ ਬਰਾਮਦ ਹੋਏ ਨਾਲ?
ਨਹੀਂ, ਸਾਡੇ ਕੋਲ ਫਿਲਹਾਲ ਕੈਮੀਕਲਸ ਬਰਾਮਦ ਨਹੀਂ ਹੋਏ, ਬਟ ਜਿਹੜੀਆਂ ਪਿੱਛੇ ਇਨਵੈਸਟੀਗੇਸ਼ਨਸ ਹੋਈਆਂ, ਜਿੱਥੇ ਜਿੱਥੇ ਟ੍ਰੈਜੇਡੀਜ਼ ਕੁਝ ਟ੍ਰੈਜੇਡੀਜ਼ ਹੋਈਆਂ, ਉੱਥੋਂ ਇਹ ਮੈਥਨੋਲ ਦੇ ਵਿੱਚੋਂ ਹੀ ਅ, ਜਿਹੜੀ ਇਹਦੀ ਬਣ- ਅ, ਸ਼ਰਾਬ ਬਣੇ ਬਣਾਈ ਜਾਂਦੀ ਹੈ, ਜੋ ਕਿ ਬਿਲਕੁਲ ਪੋਇਜ਼ਨਸ ਹੈ ਔਰ ਡੇਂਜਰਸ ਹੈ।
ਸਰ, ਜਿਹੜੀ ਇਹ ਸ਼ਰਾਬ ਫੜੀ ਗਈ ਹੈ, ਕੀ ਇਹਦੇ ਵਿੱਚ ਵੀ ਇਸ ਦੀ ਮਾਤਰਾ ਕਿਤੇ ਨਾ ਕਿਤੇ ਪਾਈ ਗਈ ਹੈ?
ਮੈਥਨੋਲਸ ਵਗੈਰਾ ਹੁੰਦੀ?
ਨਹੀਂ, ਅੱਜ ਸਾਡੇ ਕੋਲ ਮੈਥਨੋਲ ਦਾ ਕੋਈ ਇਹੋ ਜਿਹਾ ਡਿਟੈਕਸ਼ਨ ਨਹੀਂ ਹੋਈ।